ਕੈਨੇਡੀਅਨ government ਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ ਇਮੀਗ੍ਰੇਸ਼ਨ ਐਂਡ ਰੈਫਿਊਜੀ ਐਂਡ ਸਿਟੀਜ਼ਨਸ਼ਿਪ ਆਫ ਕੈਨੇਡਾ IRCC ਨੇ ਨਵੇਂ ਐਕਸਪ੍ਰੈਸ ਐਂਟਰੀ ਡਰਾ ਦੇ ਵਿੱਚ ਅਪਲਾਈ ਕਰਨ ਵਾਲੇ ਸੱਦੇ ਜਾਰੀ ਕਰ ਦਿੱਤੇ ਨੇ ਵਿਭਾਗ ਨੇ ਕ੍ਰੈਡਿਟਡ ਐਕਸਪੀਰੀਅੰਸ ਕਲਾਸ ਸੀਈਸੀ ਉਮੀਦਵਾਰਾਂ ਲਈ ਡਰਾ ਵਿੱਚ 6300 ਲੋਕਾਂ ਨੂੰ ਆਈਡੀਆ ਜਾਰੀ ਕਰ ਦਿੱਤੇ ਨੇ ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ-ਘੱਟ ਵਿਆਪਕ ਰੈਕਿੰਗ ਸਿਸਟਮ CRS ਸਕੋਰ 515 ਦੀ ਜ਼ਰੂਰਤ ਹੁੰਦੀ ਹੈ ਅੱਜ ਦਾ ਘੱਟੋ-ਘੱਟ CRS ਸਕੋਰ ਗੈਰ ਸ਼੍ਰੇਣੀ ਆਧਾਰਿਤ ਚੋੜ ਡਰਾ ਵਿੱਚ ਸਾਲ ਦਾ ਸਭ ਤੋਂ ਘੱਟ ਸਕੋਰ ਦਰਸਾਉਂਦਾ ਹੈ 31 ਮਈ 522 ਅਤੇ ਆਖਰੀ CEC ਸਿਰਫ ਡਰਾ ਤੋਂ ਵੀ ਘੱਟ ਹੈ ਇਸ ਮਹੀਨੇ ਹੁਣ ਤੱਕ IRCC ਨੇ 6 ਵੱਖਰੇ ਡਰਾ ਜਿਸ ਵਿੱਚ 17361 ਆਈਟੀਆ ਜਾਰੀ ਕੀਤੇ ਨੇ ਕੱਲ ਗੱਲ ਕਰੀਏ ਤਾਂ ਆਈਆਰਸੀਸੀ ਨੇ ਪ੍ਰੋਵਿੰਸ਼ਲ ਲਾਮਜ਼ਤ ਪ੍ਰੋਗਰਾਮ ਪੀਐਨਪੀ ਵਿੱਚ 1391 ਉਮੀਦਵਾਰਾਂ ਨੂੰ ਸੱਦਾ ਦਿੱਤਾ ਸੀ ਸਿਰਫ 670 ਦੇ ਘਟੋ-ਕਟ ਸੀਆਰਐਸ ਦੇ ਨਾਲ ਡਰਾ ਇਸ ਤੋਂ ਪਹਿਲਾਂ ਆਈਆਰਸੀਸੀ ਨੇ 8 ਜੁਲਾਈ ਨੂੰ ਫ੍ਰੈਂਚ ਮਹਾਰਤ ਲਈ ਇੱਕ ਸ਼੍ਰੇਣੀ ਅਧਾਰਤ ਚੋਣੇ ਹੋਏ ਡਰਾ ਵਿੱਚ 3200 ਉਮੀਦਵਾਰਾਂ ਨੂੰ ਸੱਦਾ ਦਿੱਤਾ ਸੀ ਪੀਐਨਪੀ ਸਿਰਫ ਐਕਸਪੈਕਟ ਸੈਂਟਰੀ ਡਰਾ ਦੇ ਲਈ ਸੀਆਰਐਸ ਸਕੋਰ ਔਸਤ ਤੋਂ ਵੱਧ ਹੁੰਦੇ ਨੇ ਕਿਉਂਕਿ ਐਕਸਪੈਕਟਸ ਐਂਟਰੀ ਉਮੀਦਵਾਰਾ ਜੋ ਪੀਐਨਪੀ ਲਈ ਸਫਲਤਾਪੂਰਵਕ ਨਾਮਜ਼ਦ ਕੀਤੇ ਗਏ ਹਨ ਆਪਣੇ ਮੌਜੂਦਾ ਸਕੋਰ ਦੇ ਸਿਖਰ ਤੇ ਆਪਣੇ ਆਪ ਹੀ ਵਾਧੂ 600 ਸੀਆਰਐਸ ਅੰਕ ਪ੍ਰਾਪਤ ਕਰਦੇ ਨੇ ਉਦਾਹਰਨ ਦੇ ਲਈ 300 ਦੇ ਸਕੋਰ ਦੇ ਨਾਲ ਇੱਕ ਐਕਸਪੈਕਟਸ ਐਂਟਰੀ ਉਮੀਦਵਾਰ ਜੋ ਸਫਲਤਾਪੂਰਵਕ ਨਾਮਜ਼ਦ ਕੀਤਾ ਜਾਂਦਾ ਉਸ ਦਾ ਕੁੱਲ ਸੀਆਰਐਸ ਸਕੋਰ 900 ਹੋਵੇਗਾ 2024 ਵਿੱਚ ਐਕਸਪ੍ਰੈਸ ਐਂਟਰੀ ਡਰਾ ਦੇ ਨਤੀਜਿਆਂ ਦੀ ਸਾਰ ਦੀ ਗੱਲ ਕੀਤੀ ਜਾਵੇ ਤਾਂ 17 ਜੁਲਾਈ ਨੂੰ ਕੈਨੇਡੀਅਨ ਅਨੁਭਵ ਕਲਾਸ ਦੀ 6300 ਜੋ ਸੰਖਿਆ ਹੈ ਤੇ ਇਸ ਵਿੱਚ ਘਟੋ ਘਟ ਸਕੋਰ 515 16 ਜੁਲਾਈ ਸੂਬੇ ਵਿੱਚ ਨਾਮਜ਼ਦ ਪ੍ਰੋਗਰਾਮ ਪੀਐਨਪੀ ਜਿਸ ਵਿੱਚ 1391 ਜੋ ਆਈਟੀਏ ਜਾਰੀ ਸੰਖਿਆ ਹੈ ਇਸ ਵਿੱਚ ਸਕੋਰ 670 8 ਜੁਲਾਈ ਨੂੰ ਫਰੈਂਚ ਮਾਰਤਾ ਲਈ 3200 ਤੇ ਸਕੋਰ ਸੀ 420 ਸੇਧ ਸੰਭਾਲ ਕਿੱਤਿਆਂ ਵਿੱਚ 5 ਜੁਲਾਈ ਵਾਲੇ ਦਿਨ 3750 ਤੇ ਸਕੋਰ ਸੀ 445 ਤੇ ਉਥੇ 4 ਜੁਲਾਈ ਨੂੰ ਵਪਾਰਕ ਕਿੱਤਿਆਂ ਦੀ ਗੱਲ ਕੀਤੀ ਜਾਵੇ ਤਾਂ 1800 ਲੋਕਾਂ ਨੂੰ ਜਿੱਥੇ ਸੱਦਾ ਸੀ ਤੇ 436 ਸਕੋਰ ਸਨ 2 ਜੁਲਾਈ ਨੂੰ ਸੂਬੇ ਦੇ ਵਿੱਚ ਨਮਜ਼ਦ ਪ੍ਰੋਗਰਾਮ 920 ਲੋਕਾਂ ਨੂੰ ਤੇ 739 ਸਕੋਰ ਤੇ ਜੂਨ 19 ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਪੀ ਐਨ ਪੀ ਦੇ ਵਿੱਚ 1499 ਲੋਕਾਂ ਨੂੰ ਸੱਦੇ ਅਤੇ 663 ਸਕੋਰ ਸਨ ਮਈ 31 ਕੈਨੇਡੀਅਨ ਅਬ ਅਨੁਭਵ ਕਲਾਸ ਦੇ ਵਿੱਚ 3000 ਲੋਕਾਂ ਨੂੰ ਸੱਦਾ ਸੀ ਤੇ 522 ਦਾ ਸਕੋਰ ਸੀ ਤੇ 30 ਮਈ ਨੂੰ ਸੂਬੇ ਵਿੱਚ ਨਾਮਜ਼ਦ ਪ੍ਰੋਗਰਾਮ ਦੇ ਅੰਦਰ 2985 ਲੋਕਾਂ ਨੂੰ ਸੱਦਾ ਤੇ 676 ਦਾ ਸਕੋਰ ਸੀ ਫ੍ਰੈਂਚ ਮਹਾਰਤ ਲੋਕਾਂ ਦੇ 1400 ਲੋਕਾਂ ਨੂੰ ਸੱਦਾ ਸੀ ਤੇ 410 ਦਾ ਸਕੋਰ ਸੀ ਤੇ ਜਨਰਲ ਕੈਟਾਗਰੀ ਦੀ 23 April ਵਾਲੇ ਦਿਨ 2095 ਤੇ ਸਕੋਰ 529 April 11 ਦੇ ਵਿੱਚ ਜਿੱਥੇ ਐਸਟੀਈਐਮ ਕਿਤੇ ਅੰਦਰ 4500 ਲੋਕਾਂ ਨੂੰ ਸੱਦਾ ਤੇ 491 ਦਾ ਸਕੋਰ ਸੀ ਤੇ 10 April ਨੂੰ ਜਨਰਲ ਦੇ ਅੰਦਰ 1280 ਲੋਕਾਂ ਨੂੰ ਸੱਦਾ ਸੀ ਤੇ 540 ਦਾ ਸਕੋਰ ਸੀ ਤੇ ਫ੍ਰੈਂਚ ਮੁਹਾਰਤ ਵਾਲੇ ਲੋਕਾਂ ਨੂੰ ਮਾਰਚ 26 ਵਾਲੇ ਦਿਨ 1500 ਦਾ ਜਿੱਥੇ ਸੱਦਾ ਸੀ ਤੇ 388 ਦਾ ਸਕੋਰ ਸੀ ਜਨਰਲ ਕੈਟਾਗਰੀ 25 ਮਾਰਚ ਨੂੰ 1980 ਤੇ ਸਕੋਰ 524 ਸੀ ਤੇ 13 ਮਾਰਚ ਆਵਾਜਾਈ ਕਿੱਥਿਆਂ ਵਿੱਚ 975 ਲੋਕਾਂ ਦੇ ਸੱਦੇ ਤੇ 430 ਦਾ ਸਕੋਰ ਸੀ ਤੇ 12 ਮਾਰਚ ਨੂੰ ਜਨਰਲ ਕੈਟਾਗਰੀ ਦੇ ਵਿੱਚ 2850 ਤੇ 525 ਦਾ ਸਕੋਰ ਸੀ ਤੇ ਫਰਵਰੀ 29 ਨੂੰ ਫਰਾਂਚ ਮਾਰਤ ਲੋਕਾਂ ਨੇ 2500 ਸੱਦੇ ਤੇ 336 ਦਾ ਸਕੋਰ ਸੀ ਤੇ ਫਰਵਰੀ 8 ਨੂੰ ਜਰਨਲ ਦੇ ਅੰਦਰ 1470 ਸੱਦੇ ਤੇ 534 ਦਾ ਸਕੋਰ ਸੀ ਫਰਵਰੀ 16 ਨੂੰ ਖੇਤੀਬਾੜੀ ਦੇ ਭੋਜਨ ਦੇ ਕਿੱਤਿਆਂ ਦੇ ਅੰਦਰ 150 ਲੋਕਾਂ ਨੂੰ ਸੱਦਾ ਸੀ ਤੇ 437 ਦਾ ਸਕੋਰ ਫਰਵਰੀ 14 ਨੂੰ ਸੇਤ ਸੰਭਾਲ ਕਿੱਤੇ ਦੇ ਅੰਦਰ 3500 ਲੋਕਾਂ ਨੂੰ ਸੱਦਾ ਸੀ ਤੇ 422 ਦਾ ਸਕੋਰ ਸੀ ਫਰਵਰੀ 13 ਚ ਜਰਨਲ ਕੈਟਾਗਰੀ ਦੇ ਅੰਦਰ 1490 ਲੋਕਾਂ ਨੂੰ ਸੱਦਾ ਤੇ 535 ਸਕੂਲ ਸੀ ਫ੍ਰੈਂਚ ਮਹਾਰਤ ਦੇ ਵਿੱਚ 7000 ਲੋਕਾਂ ਨੂੰ ਜਿੱਥੇ ਸੱਦਾ ਇੱਕ ਪਰਵਿੰਦ ਦਿੱਤਾ ਗਿਆ ਤੇ 665 ਦਾ ਸਕੂਲ ਸੀ ਤੇ 31 ਜਨਵਰੀ ਵਾਲੇ ਦਿਨ ਜਨਰਲ ਕੈਟਾਗਰੀ ਚ 730 ਲੋਕਾਂ ਨੂੰ ਸੱਦਾ ਦੇ 500 41 ਦਾ ਸਕੂਲ ਸੀ ਤੇ ਉੱਥੇ 23 ਜਨਵਰੀ ਨੂੰ ਜਨਰਲ ਕੈਟਾਗਰੀ ਵਿੱਚ 1040 ਲੋਕਾਂ ਨੂੰ ਸੱਦਾ ਤੇ 543 ਦਾ ਸਕੂਲ ਸੀ ਤੇ 10 ਜਨਵਰੀ ਨੂੰ ਜਨਰਲ ਕੈਟਾਗਰੀ ਦੇ ਵਿੱਚ 1510 ਲੋਕਾਂ ਨੂੰ ਸੱਦਾ ਤੇ 446 ਦਾ ਸਕੋਰ ਸੀ ਤੇ ਐਕਸਪੈਕਟਸ ਐਂਟਰੀ ਐਕਸਪ੍ਰੈਸ ਐਂਟਰੀ ਵਿੱਚ 10 ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਇੱਕ ਐਪਲੀਕੇਸ਼ਨ ਪ੍ਰਬੰਧਨ ਪਰਨਾਰੀ ਫਰੈਂਡ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਕ੍ਰੀਡਨ ਐਕਸਪੀਰੀਅੰਸ ਕਲਾਸ ਤੇ ਫੈਡਰਲ ਸਕਿਲਡ ਟ੍ਰੇਨਸ ਪ੍ਰੋਗਰਾਮ ਆਰ ਪ੍ਰੋਗਰਾਮ ਕ੍ਰੀਡਾ ਵਿੱਚ ਸਥਾਈ ਨਿਵਾਸ ਲਈ ਇੱਕ ਮਾਰਗ ਹੈ ਇਹ ਪ੍ਰੋਗਰਾਮ ਮਨੁੱਖੀ ਪੂੰਜੀ ਦੇ ਕਾਰਕ ਜਿਵੇਂ ਕਿ ਕਿਤਾ ਉਮਰ ਸਿੱਖਿਆ ਭਾਸ਼ਾ ਨਿਯੁਕਤਾ ਤੇ ਕੰਮ ਦੇ ਤਜਰਬੇ ਦੇ ਆਧਾਰ ਤੇ ਇਮੀਗ੍ਰੇਸ਼ਨ ਉਮੀਦਵਾਰਾਂ ਦਾ ਮੁਲਾਂਕਣ ਕਰਨ ਲਈ ਵਿਆਪਕ ਦਰਜਾਬੰਦੀ ਪ੍ਰਣਾਲੀ CRS ਦੀ ਵਰਤੋਂ ਕਰਦੇ ਨੇ ਹਰੇਕ ਕਾਰਕਾਂ ਵਿੱਚ ਇੱਕੋ ਸਕੋਰ ਸ਼ਾਮਲ ਹੁੰਦਾ ਤੇ ਉੱਥੇ ਸਾਰੇ ਉਮੀਦਵਾਰਾਂ ਦਾ CRS ਸਕੋਰ ਬਣਦਾ ਤੇ ਸਿਸਟਮ ਨੂੰ ਵੀ 2015 ਵਿੱਚ IRCC ਦੁਆਰਾ ਸਫਲ ਬਿਨੈਕਾਰ ਲਈ ਪ੍ਰੋਸੈਸਿੰਗ ਸਮੇਂ ਨੂੰ ਤੇਜ਼ ਕਰਨ ਲਈ ਇੱਕ ਸਾਧਨ ਵਜੋਂ ਪੇਸ਼ ਕੀਤਾ ਗਿਆ ਭਾਗ ਕੋਰ ਇਹ ਅਰਜ਼ੀਆਂ ਲਈ 6 ਮਹੀਨੇ ਦਾ ਪ੍ਰਸਤਾਪਤ ਮਿਆਦ ਸਮੇਂ ਤੇ ਉਤਹੀ ਸ਼੍ਰੇਣੀ ਆਧਾਰਤ ਚੋਲ 2023 ਵਿੱਚ ਆਈਆਰਸੀਸੀ ਦੁਆਰਾ ਐਕਸਪ੍ਰੈਸ ੈਂਟਰੀ ਉਮੀਦਵਾਰਾਂ ਨੂੰ ਹੋਰ ਨਿਸ਼ਾਨਾ ਬਣਾਉਣ ਦੇ ਇੱਕ ਤਰੀਕੇ ਵਜੋਂ ਲਾਂਚ ਕੀਤਾ ਗਿਆ ਸੀ ਜੋ ਕੈਨੇਡਾ ਦੇ ਕਰਮਚਾਰੀਆਂ ਵਿੱਚ ਜ਼ਰੂਰੀ ਪਾੜੇ ਨੂੰ ਭਰਨ ਜਾਂ ਫਿਰ ਜਨਸੰਖਿਆ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰਨ ਦਾ ਸਭ ਤੋਂ ਵੱਧ ਸੰਭਾਵਨਾ ਰੱਖਦੇ ਨੇ ਤੇ ਇਸ ਉਦੇਸ਼ ਦੇ ਨਾਲ ਵਿਭਾਗ ਨੇ 2023 ਵਿੱਚ 6 ਸੰਭਾਵਿਤ ਸ਼੍ਰੇਣੀਆਂ ਦੀ ਸ਼ੁਰੂਆਤ ਕੀਤੀ ਤੇ ਇਸ ਸਾਲ ਸ਼ੁਰੂ ਦੇ ਵਿੱਚ घोषणा ਕੀਤੀ ਕਿ 2025 ਤੱਕ ਇਹ ਲਾਗੂ ਰਹਿਣਗੀਆਂ ਸੇਤ ਸੰਭਾਲ ਕਿੱਤੇ ਵਿਗਿਆਨ ਟੈਕਨੋਲੋਜੀ ਇੰਜੀਨੀਅਰ ਅਗੜਿਤ ਵਪਾਰਕ ਕਿੱਤੇ ਵਿੱਚ ਜਿਵੇਂ ਤਰਖਾੜ ਪਲੰਬਰ ਠੇਕਦਾਰਾ ਵਾਜੇ ਕਿੱਤੇ ਖੇਤੀਵਾੜੀ ਦੇ ਭੋਜਨ ਦੇ ਕਿੱਤੇ ਤੇ ਫਰੈਂਚ ਪਾਸ਼ਾ ਦੀ ਮਹਾਰਤ ਵਾਲੇ ਲੋ ਇਹ ਸ਼੍ਰੇਣੀ ਲਈ ਡਰਾ ਪ੍ਰੋਗਰਾਮ ਵਿਸ਼ੇਸ਼ ਨਹੀਂ ਹੈ ਅਤੇ 27 89 ਬੇਨਕਾਰ ਯੋਗ ਬਣਨ ਲਈ ਐਕਸਪਰਟ ਸੈਂਟਰੀ ਐਪਲੀਕੇਸ਼ਨ ਪੂਲ ਵਿੱਚ ਹੋਣੇ ਜ਼ਰੂਰੀ ਨੇ ਸੋ ਇਹ ਸੀ ਹੌਣ ਤੱਕ ਦੀ ਵੱਡੀ ਖਬਰੋ ਖਬਰ ਐ ਇਸੇ ਤਰ੍ਹਾਂ ਚੱਲਣਗੇ ਦੇਸ਼ ਦੇ ਨੇ ਤਮਾਮ ਖਬਰਾਂ ਦੇਖਣ ਵਾਸਤੇ ਬਨੇ ਰਹੋ ਸਾਡੇ ਚੈਨਲ ਦੇ ਨਾਲ